ਜੈ ਗੁਰਦੇਵ, ਧੰਨ ਗੁਰਦੇਵ, ਜੈ ਪੀਰਾਂ ਦੀ। ਪਿਆਰੀ ਸਾਧ ਸੰਗਤ ਜੀਓ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਵਨ ਪਵਿੱਤਰ ਦਿਨ ਰੱਖੜ ਪੁੰਨਿਆ ਦੇ ਸਬੰਧ ਦੇ ਵਿੱਚ ਹਰ ਸਾਲ ਦਰਬਾਰ ਪੰਜ ਪੀਰ ਸ਼ਿਕੰਡੀ ਗੁੱਗਾ ਯਾਰ ਪੀਰ ਜੀ ਦੇ ਸੇਵਕਾਂ ਵੱਲੋਂ ਹਰ ਸਾਲ ਹਰ ਨਗਰ ਦੇ ਵਿੱਚ ਜਾ ਕੇ ਹਰ ਜੀ ਦੀ ਸੁੱਖ ਮੰਗੀ ਜਾਂਦੀ ਆ ਔਰ ਗੁੱਗਾ ਨੌਮੀ ਦੇ ਸਬੰਧ ਦੇ ਵਿੱਚ ਦਰਬਾਰ ਪੰਜ ਪੀਰ ਵਿਖੇ ਜੱਗ ਕਰਵਾਇਆ ਜਾਂਦਾ ਆ। ਸੋ ਉਸੇ ਹੀ ਸਬੰਧ ਦੇ ਵਿੱਚ ਅੱਜ ਨਗਰ ਚਹੇੜੂ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਸਮੂਹ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਜਿਹੜਾ ਇਹ ਪਾਵਨ ਪਵਿੱਤਰ ਦਿਨ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਆ। ਔਰ ਸਾਡੇ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਹਨ, ਉਹਨਾਂ ਨੇ ਹਰ ਨਗਰ ਦੇ ਵਿੱਚ ਜਾ ਕੇ, ਹਰ ਘਰ ਦੇ ਵਿੱਚ ਜਾ ਕੇ ਉਸ ਪਰਮਾਤਮਾ ਦੇ ਕੋਲੋਂ ਤੰਦਰੁਸਤੀ ਦੀ ਅਰਦਾਸ ਕੀਤੀ ਆ। ਸੋ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਮੂਹ ਸੇਵਾਦਾਰਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਹੋਏ ਬੇਨਤੀ ਕਰਦੇ ਹਾਂ ਕਿ ਸਾਨੂੰ ਸਤਬੁੱਧੀ ਬਖਸ਼ਣ, ਸੇਵਾ ਦਾ ਬਲ ਬਖਸ਼ਣ ਔਰ ਆਪ ਦੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਤਾਂ ਕਿ ਅਸੀਂ ਇਹ ਜਿਹੜੀ ਮਾਨਵਤਾ ਦੀ ਜ਼ਿੰਦਗੀ ਆ ਉਹਨੂੰ ਅਸੀਂ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੀ ਪਾਈਏ ਔਰ ਮਾਨਵਤਾ ਦੀ ਸੇਵਾ ਕਰੀਏ।
ਅਸੀਂ ਦਰਬਾਰ ਪੰਜ ਪੀਰ ਦੇ ਸਮੂਹ ਸੇਵਾਦਾਰਾਂ ਵੱਲੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਉੱਥੇ ਹੀ ਸਮੂਹ ਨਗਰ ਚਹੇੜੂ ਨੂੰ, ਸਮੂਹ ਗ੍ਰਾਮ ਪੰਚਾਇਤ ਨੂੰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁੱਗਾ ਜਾਹਰ ਪੀਰ ਜੀ ਦੀਆਂ ਵਸਦੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਔਰ ਮੀਡੀਆ ਤੋਂ ਸ਼੍ਰੀ ਤੇਜੀ ਜੀ ਔਰ ਅਰੁਣ ਜੀ ਇੱਥੇ ਆਏ ਨੇ, ਉਹਨਾਂ ਦਾ ਆਉਣ ਤੇ ਵੀ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਨੂੰ ਵੀ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਪੀਰਾਂ ਦੀ, ਜੈ ਗੁਰਦੇਵ, ਧੰਨ ਗੁਰਦੇਵ।
ਇਸ ਸਥਾਨ ਤੇ ਕਿਹੋ ਜਿਹੇ ਪ੍ਰੋਗਰਾਮ ਨੇ, ਕੀ ਕੀ ਮੈਸੇਜ ਦੇਣਾ?
ਅੱਜ ਦੇ ਜਿਹੜੇ ਇਸ ਪ੍ਰੋਗਰਾਮ ਨੂੰ ਉਲੀਕਿਆ ਗਿਆ ਆ, ਸਵੇਰ ਤੋਂ ਹੀ ਜਿਹੜਾ ਆ ਤੜਕੇ ਦੇ ਅੰਮ੍ਰਿਤ ਵੇਲੇ ਦੋ ਵਜੇ ਤੋਂ ਲੈ ਕੇ ਸਮੂਹ ਸੇਵਾਦਾਰਾਂ ਵੱਲੋਂ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਆ, ਪੀਰਾਂ ਫਕੀਰਾਂ ਦੀ ਬੰਦਗੀ ਕੀਤੀ ਜਾਂਦੀ ਆ ਔਰ ਨਗਰ ਖੇੜੇ ਦੀ ਸੁੱਖ ਮੰਗੀ ਜਾਂਦੀ ਆ। ਔਰ ਸ਼ੁਰੂ ਨੌਂ ਵਜੇ ਤੋਂ ਲੈ ਕੇ ਚੌਵੀ ਘੰਟੇ ਜਿਹੜਾ ਆ ਦੋ ਦਿਨ ਚਾਹ ਪਕੌੜੇ ਔਰ ਲੰਗਰ ਦਾ ਜਿਹੜਾ ਆ ਆਯੋਜਨ ਕੀਤਾ ਜਾਂਦਾ ਹੈ, ਜਿੱਥੇ ਸੰਗਤਾਂ ਵੱਲੋਂ ਵੱਖ-ਵੱਖ ਜਿਹੜੇ ਭੰਡਾਰੇ ਆ ਉਹ ਲੰਗਰ ਲਗਾਏ ਜਾਂਦੇ ਆ। ਸਾਡੇ ਨਗਰ ਤੋਂ ਅਮਰੀਕਾ ਤੋਂ ਸਪੈਸ਼ਲ ਸ਼੍ਰੀ ਹਿੰਦਪਾਲ ਜੀ ਟੰਡਾ, ਜਿਨ੍ਹਾਂ ਦਾ ਪਰਿਵਾਰ ਬਜ਼ੁਰਗ ਸਮੂਹ ਸੇਵਾਦਾਰ ਬਾਬਾ ਨਾਹਰ ਸਿੰਘ ਜੀ ਦਾ ਨਿਸ਼ਾਨ ਸਾਹਿਬ ਲੈ ਕੇ ਤੁਰਦੇ ਨੇ, ਉਹ ਹਰ ਸਾਲ ਇਸ ਦਰਬਾਰ ਤੇ ਆ ਕੇ ਨਤਮਸਤਕ ਹੁੰਦੇ ਹੋਏ ਆਪ ਦੀ ਸੇਵਾ ਨਿਭਾਉਂਦੇ ਆ। ਔਰ ਜਿੰਨੇ ਵੀ ਸਾਡੇ ਸਮੂਹ ਸੇਵਾਦਾਰ ਆ, ਬਹੁਤ ਹੀ ਵੱਧ ਚੜ੍ਹ ਕੇ ਔਰ ਨਿਮਰਤਾ ਦੇ ਨਾਲ ਬੜੀ ਸੇਵਾ ਕਰਦੇ ਆ। ਅਸੀਂ ਇਹਨਾਂ ਦੇ ਚਰਨਾਂ 'ਚ ਜਿਹੜਾ ਆ ਉਹ ਪ੍ਰਣਾਮ ਕਰਦੇ ਸਿਰ ਝੁਕਾ ਕੇ ਔਰ ਇਹਨਾਂ ਤੋਂ ਤੰਦਰੁਸਤੀ ਦੀ ਦੁਆ ਮੰਗਦੇ ਆ ਕਿ ਅਸੀਂ ਜਿਹੜੇ ਆ ਸਮੂਹ ਸੇਵਾਦਾਰ ਜਿੰਨੇ ਵੀ ਆ ਉਹਨਾਂ ਦੇ ਅਰਦਾਸ ਕਰਨ ਕਿ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ, ਤਾਂ ਕਿ ਉਹ ਵੱਧ ਚੜ੍ਹ ਕੇ ਹੋਰ ਜਿਹੜੀ ਆ ਉਹ ਸੰਗਤ ਦੀ ਸੇਵਾ ਕਰ ਸਕਣ। ਸਾਡੇ ਕੋਲ ਕੋਈ ਲਫ਼ਜ਼ ਨਹੀਂ ਹਨ ਕਿ ਅਸੀਂ ਇਹਨਾਂ ਦਾ ਜਿਹੜਾ ਆ ਉਹ ਧੰਨਵਾਦ ਕਰੀਏ, ਫਿਰ ਵੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਹਰ ਸਾਲ ਵੱਧ ਚੜ੍ਹ ਕੇ ਇਹ ਸੰਗਤ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਉਲੀਕੇ ਜਾਂਦੇ ਆ। ਅੱਜ ਰਾਤ ਨੂੰ ਮਹਿਫਲ ਦੀ ਜਿਹੜੀ ਆ ਉਹ ਲਗਾਈ ਜਾਵੇਗੀ, ਜਿੱਥੇ ਮਸ਼ਹੂਰ ਕਵਾਲ ਬੰਟੀ ਕਵਾਲ ਪ੍ਰੋਗਰਾਮ ਆਪਣਾ ਪੇਸ਼ ਕਰਨਗੇ ਔਰ ਕੱਲ੍ਹ ਲੱਖ ਦਾਤਾ ਜੀ ਦੀ ਜਿਹੜੀ ਛਿੰਝ ਆ ਉਹ ਪਾਈ ਜਾਵੇਗੀ, ਪਟਕੇ ਦੀ ਕੁਸ਼ਤੀ ਕਰਵਾਈ ਜਾਵੇਗੀ। ਉਸ ਤੋਂ ਬਾਅਦ ਜਿਹੜਾ ਆ ਪੂਰੀਆਂ ਛੋਲਿਆਂ ਦਾ ਲੰਗਰ ਹਰ ਸਾਲ ਵੱਖ-ਵੱਖ ਜਿਹੜੇ ਭੰਡਾਰੇ ਆ ਲੰਗਰ ਦੇ ਉਹ ਲਗਾਏ ਜਾਣਗੇ।
ਧੰਨ ਧੰਨ ਗੁੱਗਾ ਜਾਹਰ ਪੀਰ ਤੁਹਾਡੀ ਸਦਾ ਹੀ ਜੈ ਹੈ। ਧੰਨ ਧੰਨ ਪੰਜ ਪੀਰ ਸਾਹਿਬ ਤੁਹਾਡੀ ਸਦਾ ਹੀ ਜੈ ਹੋ। ਪਿੰਡ ਚਹੇੜੂ ਵਿਖੇ ਗੁੱਗਾ ਜਾਹਰ ਪੀਰ ਸਾਹਿਬ ਦਾ ਸਾਲਾਨਾ ਜੋੜ ਮੇਲਾ, ਜੋ ਕਿ ਆਲੇ ਦੁਆਲੇ ਦੀ ਸਾਰੀ ਸੰਗਤ, ਪਿੰਡ ਚਹੇੜੂ, ਪਿੰਡ ਖਜੂਰਲਾ, ਪਿੰਡ ਕੁੱਕੜ, ਪਿੰਡ ਕੋਟ ਕਲਾਂ, ਕੋਟ ਖੁਰਦ, ਸਾਰੇ ਪਿੰਡਾਂ ਦੀ ਸਾਰੀ ਸਾਧ ਸੰਗਤ ਤੋਂ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਵਾਸਤੇ ਸਾਰੀਆਂ ਸਭਾਵਾਂ, ਪੰਚਾਇਤ ਮੈਮ ਪੰਚਾਇਤਾਂ ਔਰ ਸਾਰੀ ਸੰਗਤ ਦਾ ਭਰਪੂਰ ਸਹਿਯੋਗ ਮਿਲ ਰਿਹਾ ਹੈ। ਇਹ ਮੇਲਾ ਹਰ ਹਰ ਸਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਗੁੱਗਾ ਜਾਹਰ ਪੀਰ, ਪੰਜ ਪੀਰ ਸਾਹਿਬ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਗੁੱਗਾ ਜਾਹਰ ਪੀਰ ਤੁਹਾਡੀ ਸਦਾ ਹੀ ਜੈ ਹੋ। ਪੰਜ ਪੀਰ ਸਾਹਿਬ ਤੁਹਾਡੀ ਸਦਾ ਹੀ ਜੈ ਹੋ।
ਦਰਬਾਰ ਪੰਜ ਪੀਰ ਸ਼ਕੰਡੀ ਵਿਖੇ ਸਾਲਾਨਾ ਜੋੜ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਨਗਰ ਖੇੜੇ ਦੀਆਂ ਸੰਗਤਾਂ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜੱਗ ਤੇ ਜਿਹੜਾ ਛਿੰਝ ਮੇਲਾ ਕਰਵਾਇਆ ਜਾਂਦਾ ਆ, ਸੋ ਉਸ ਦੇ ਸਬੰਧ ਦੇ ਵਿੱਚ ਸਾਡੇ ਨਗਰ ਦੇ ਨੌਜਵਾਨ ਵੀਰ, ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਨੌਜਵਾਨ ਸਭਾ, ਗੁਰਦੁਆਰਾ ਭਾਈ ਬਿੰਦਾ ਸਿੰਘ ਜੀ ਪ੍ਰਬੰਧਕ ਕਮੇਟੀ, ਸ਼੍ਰੀ ਸਿੰਘ ਸਭਾ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਤਾਨਾ ਜੀ ਪ੍ਰਬੰਧਕ ਕਮੇਟੀ ਔਰ ਸਾਡੇ ਨਗਰ ਦੇ ਵਿੱਚ ਸਥਿਤ ਦਰਬਾਰ ਬਾਬਾ ਬਾਲਕ ਨਾਥ ਜੀ ਪ੍ਰਬੰਧਕ ਕਮੇਟੀ, ਡੇਰਾ ਮਹੰਤ ਦੌਲਤ ਰਾਮ ਜੀ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ ਵੱਲੋਂ ਦਰਬਾਰ ਪੰਜ ਪੀਰ ਵਿਖੇ ਪਹੁੰਚ ਕੇ ਨੌਜਵਾਨ ਵੀਰਾਂ ਵੱਲੋਂ ਦਿਨ ਰਾਤ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਆ। ਅਸੀਂ ਦਰਬਾਰ ਪੰਜ ਪੀਰ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੇਵਾਦਾਰਾਂ ਵੱਲੋਂ ਇਹਨਾਂ ਨੌਜਵਾਨ ਵੀਰਾਂ ਦਾ, ਪ੍ਰਬੰਧਕ ਕਮੇਟੀਆਂ ਦਾ, ਸਮੂਹ ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਰਦਾਸ ਕਰਦੇ ਹਾਂ ਕਿ ਇਹਨਾਂ ਨੌਜਵਾਨ ਵੀਰਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਸੋ ਅਸੀਂ ਐਨ ਆਰ ਆਈ ਜਿਹੜੇ ਵੀਰ ਸਾਡੇ ਨਗਰ ਤੋਂ ਗਏ ਨੇ, ਉਹਨਾਂ ਨੇ ਬਹੁਤ ਵੱਡੇ ਜਿਹੜੇ ਨਗਰ ਦੇ ਵਿੱਚ ਸੇਵਾ ਨਿਭਾਈਆਂ ਆ, ਸੋ ਉਹਨਾਂ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਦੇ ਇਸ ਪਾਵਨ ਪਵਿੱਤਰ ਦਿਨ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੀਆਂ ਵੀ ਨਗਰ ਚਹੇੜੂ ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸੋ ਮੀਡੀਆ ਤੋਂ ਸ਼੍ਰੀ ਤੇਜੀ ਜੀ, ਰੋਜ਼ਾਨਾ ਸਪੋਕਸਮੈਨ ਦੇ ਜਿਹੜੇ ਪੱਤਰਕਾਰ ਨੇ, ਉਹ ਵੀ ਪਹੁੰਚੇ ਨੇ। ਅਸੀਂ ਮੀਡੀਆ ਨੂੰ ਵੀ ਆਪਣੇ ਨਗਰ ਚਹੇੜੂ ਵੱਲੋਂ, ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਨੌਜਵਾਨ ਵੀਰਾਂ ਵੱਲੋਂ, ਦਰਬਾਰ ਪੰਜ ਪੀਰ ਪ੍ਰਬੰਧਕ ਕਮੇਟੀ ਵੱਲੋਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸੋ ਅਸੀਂ ਇਹ ਅਰਦਾਸ ਵੀ ਕਰਦੇ ਹਾਂ ਔਰ ਆਪਣੇ ਜਿਹੜੇ ਨਗਰ ਦੇ ਭਾਈਚਾਰਾ ਆ, ਹਮੇਸ਼ਾ ਅਸੀਂ ਕੋਸ਼ਿਸ਼ ਕਰੀਏ ਕਿ ਜਿਹੜਾ ਭਾਈਚਾਰਾ ਉਹ ਇਸੇ ਤਰ੍ਹਾਂ ਕਾਇਮ ਰਹੇ, ਤਾਂ ਕਿ ਅਸੀਂ ਜਿਹੜੀ ਜਾਤ ਪਾਤ ਤੋਂ ਉੱਠ ਕੇ ਹਮੇਸ਼ਾ ਸ- ਸਮਾਜ ਦੇ ਵਿੱਚ ਮਾਨਵਤਾ ਦੀ ਸੇਵਾ ਲਈ ਅੱਗੇ ਆਈਏ। ਜੋ ਅੱਜ ਜਿਹੜਾ ਸਾਡੇ ਨਗਰ ਦੇ ਵਿੱਚ ਭਾਈਚਾਰਾ ਦੇਖਣ ਨੂੰ ਇੱਕ ਮਿਸਾਲ ਪੈਦਾ ਹੋਈ ਆ ਕਿ ਸਾਰੇ ਹੀ ਨੌਜਵਾਨ ਵੀਰ ਇੱਕ ਦੂਸਰੇ ਤੋਂ ਵੱਧ ਚੜ੍ਹ ਕੇ ਜਿਹੜਾ ਆ ਉਹ ਸੇਵਾ ਕਰ ਰਹੇ ਨੇ। ਸਾਡੀਆਂ ਮਾਤਾਵਾਂ, ਭੈਣਾਂ, ਛੋਟੀਆਂ ਭੈਣਾਂ, ਮਾਤਾਵਾਂ ਜਿਹੜੀਆਂ ਆ ਉਹ ਵੀ ਲੰਗਰਾਂ ਪਕਾਉਣ ਦੀ ਸੇਵਾ ਕਰ ਰਹੀਆਂ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ ਔਰ ਆਪ ਸਭ ਨੂੰ ਦੁਬਾਰਾ ਫੇਰ ਅੱਜ ਦੇ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਪੀਰਾਂ ਦੀ। ਆ ਜਾਓ ਜੀ, ਇੱਕ ਸ਼ਾਟ ਲੈ ਲਓ। ਇੱਧਰ।